ਦਸ ਫਰਵਰੀ ਨੂੰ ਖੰਨਾ ਦੀ ਦਾਣਾ ਮੰਡੀ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਇੱਕ ਸੂਬਾ ਪੱਧਰੀ ਰੈਲੀ ਕੀਤੀ ਜਾ ਰਹੀ ਹੈ ਤੇ ਇਸ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸ਼ਿਰਕਤ ਕਰਨਗੇ ਤੇ ਰੈਲੀ ਨੂੰ ਸੰਬੋਧਨ ਕਰਨਗੇ। ਤੇ ਇਸ ਮੌਕੇ ਰੈਲੀ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਤੇ ਨੇ, ਜਿਨ੍ਹਾਂ ਦਾ ਜਾਇਜ਼ਾ ਵਿਧਾਇਕ ਤਰੁਣਪ੍ਰੀਤ ਸਿੰਘ ਸੌਂਦ ਵੱਲੋਂ ਲਿਆ ਗਿਆ ਤੇ ਇਸ ਦੇ ਨਾਲ ਹੀ ਲੁਧਿਆਣਾ ਦੀ ਡਿਪਟੀ ਕਮਿਸ਼ਨਰ ਵੀ ਮੌਕੇ ਤੇ ਮੌਜੂਦ ਰਹੇ। ਇਸ ਮੌਕੇ ਹਲਕਾ ਵਿਧਾਇਕ ਨੇ ਕਿਹਾ ਹੈ ਕਿ ਇਸ ਵਿਸ਼ਾਲ ਰੈਲੀ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ ਦੀ ਜਨਤਾ ਦੇ ਲਈ ਵੱਡੇ ਐਲਾਨ ਕੀਤੇ ਜਾਣਗੇ।
ਅ, ਇਹ ਇੱਕ ਸਟੇਟ ਲੈਵਲ ਫੰਕਸ਼ਨ ਹੈ ਅ, ਪੰਜਾਬ ਸਰਕਾਰ ਵੱਲੋਂ ਤੇ ਅ, ਇੱਥੇ ਕਾਫੀ ਅ, ਇਕੱਠ ਦੀ ਸੰਭਾਵਨਾ ਹੈਗੀ ਹੈ। ਸੋ ਉਸ ਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਸਾਰੇ ਇੱਥੇ ਅ, ਜੋ ਵੀ ਮੁਕੰਮਲ ਇੰਤਜ਼ਾਮ ਹੈਗੇ ਆ ਕਿ ਪਬਲਿਕ ਨੂੰ ਕੋਈ ਦਿੱਕਤ ਨਾ ਆਵੇ, ਉਹ ਸਾਰੇ ਅਸੀਂ ਕਰਵਾ ਰਹੇ
ਤਿਆਰੀਆਂ।
ਮੈਡਮ ਪ੍ਰਬੰਧ ਮੈਡਮ ਜਿਹੜੇ ਪ੍ਰਬੰਧ ਨੇ ਜੀ, ਉਹ ਕੁਝ ਟ੍ਰੈਫਿਕ ਨੂੰ ਲੈ ਕੇ ਵੀ ਚੇਂਜ ਕੀਤਾ ਗਿਆ?
ਹਾਂ। ਜੀ, ਇਨਫੈਕਟ ਅਸੀਂ ਟ੍ਰੈਫਿਕ ਦੀ ਅਗਰ ਇਨਫੈਕਟ ਹੋਲ ਪੁਆਇੰਟ ਆਪਾਂ ਯੂਜੂਲੀ ਇਹਨਾਂ ਫੰਕਸ਼ਨ ਦੇ ਵਿੱਚ ਕੀ ਕਰਾਂਗੇ ਕਿ ਜੇਕਰ ਕੋਈ ਵੀ ਡਾਈਵਰਜਨ ਰੂਟ ਹੈਗੀ ਹੈ ਤਾਂ ਕਿਸੇ ਸਿਟੀਜ਼ਨ ਨੂੰ ਕੋਈ ਦਿੱਕਤ ਨਾ ਆਵੇ। ਅਸੀਂ ਇੱਕ ਦਿਨ ਪਹਿਲਾਂ ਹੀ ਨੌ ਤਰੀਕ ਦੇ ਅਖਬਾਰ ਦੇ ਵਿੱਚ ਤੇ ਮੀਡੀਆ ਚੈਨਲਸ ਤੁਹਾਡੇ ਰਾਹੀਂ ਵੀ ਅਸੀਂ ਡਾਈਵਰਜਨ ਪਲਾਨ ਸ਼ੇਅਰ ਕਰ ਦਾਂਗੇ, ਸੋ that ਕਿਸੇ ਨੂੰ ਟ੍ਰੈਫਿਕ ਦੀ ਸਮੱਸਿਆ ਨਾ ਆਵੇ। ਉਹ ਸਾਡਾ ਇੱਕ ਪ੍ਰਾਇਓਰਿਟੀ ਏਰੀਆ ਹੈ।
ਸਰ, ਇਹ ਬਹੁਤ ਵੱਡਾ ਦਿਨ ਹੈ। ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੀ ਸ਼ਹੀਦਾਂ ਦੀ ਧਰਤੀ ਜੋ ਹੈ, ਉੱਥੇ ਖੰਨਾ ਜਿਹੜਾ ਵਿਧਾਨ ਸਭਾ, ਉੱਥੇ ਇਹ ਰੈਲੀ ਹੋਣ ਜਾ ਰਹੀ ਹੈ। ਇਹ ਰੈਲੀ ਮਹਾ ਰੈਲੀ ਹੈ, ਬਹੁਤ ਵੱਡੀ ਰੈਲੀ ਹੋਣ ਜਾ ਰਹੀ ਹੈ ਔਰ ਇਹ ਬੜੀ ਫੈਸਲਾਕੁਨ ਰੈਲੀ ਹੋਊਗੀ। ਤੇ ਇਸ ਰੈਲੀ ਦੇ ਵਿੱਚ ਸਾਡੇ ਬਹੁਤ ਪਰਮ ਸਤਿਕਾਰਯੋਗ ਆਮ ਆਦਮੀ ਪਾਰਟੀ ਦੇ ਸੰਸਥਾਪਕ, ਦਿੱਲੀ ਦੇ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਪੰਜਾਬ ਦੀ ਧੜਕਣ, ਲੋਕਾਂ ਦਾ ਮਾਣ ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ, ਉਹ ਵੀ ਪਹੁੰਚ ਰਹੇ ਨੇ। ਔਰ ਦੋਏ ਮੁੱਖ ਮੰਤਰੀ ਸਾਹਿਬਾਨਾਂ ਦਾ ਖੰਨਾ ਵਿਖੇ ਆਉਣਾ ਇਹ ਆਪਣੇ ਆਪ 'ਚ ਇੱਕ ਬਹੁਤ ਵੱਡੀ ਗੱਲ ਹੈ। ਅਸੀਂ ਜੀ ਆਇਆਂ ਨੂੰ ਕਹਿੰਦੇ ਹਾਂ ਮੁੱਖ ਮੰਤਰੀ ਸਾਹਿਬ ਨੂੰ। ਔਰ ਇਸ ਧਰਤੀ ਦੇ ਉੱਤੋਂ ਜਿੱਥੇ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਖੰਨਾ ਵਜੋਂ ਜਾਣਿਆ ਜਾਂਦਾ, ਇਸੇ ਧਰਤੀ ਦੇ ਉੱਤੋਂ ਉਸ ਉਸ ਦਿਨ ਮੁੱਖ ਮੰਤਰੀ ਸਾਹਿਬ ਬਹੁਤ ਵੱਡਾ ਐਲਾਨ ਕਰਨਗੇ ਜੋ ਪੰਜਾਬ ਦੇ ਹਿੱਤ ਲਈ ਹੋਊਗਾ। ਔਰ ਬੜੀ ਆਸ ਤੇ ਉਮੀਦ ਕਰਦੇ, ਔਰ ਮੈਂ ਤੁਹਾਡੇ ਮਾਧਿਅਮ ਦੇ ਨਾਲ ਸਾਰਿਆਂ ਨੂੰ ਇੱਕ ਵਾਰ ਹੱਥ ਜੋੜ ਕੇ ਬੇਨਤੀ ਵੀ ਕਰਦਾ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇਸ ਰੈਲੀ ਦੇ ਵਿੱਚ ਪਹੁੰਚੋ ਔਰ ਆਪਣੇ ਮਹਿਬੂਬ ਨੇਤਾਵਾਂ ਦੇ ਵਿਚਾਰ ਵੀ ਸੁਣੋ ਔਰ ਪੰਜਾਬ ਲਈ ਆਪਣਾ ਆਉਣ ਵਾਲੇ ਸਮੇਂ 'ਚ ਕੀ ਸੋਚ ਹੈ, ਪੰਜਾਬ ਦੇ ਲਈ ਸਾਡਾ ਕੀ ਵਿਜ਼ਨ ਹੈ ਔਰ ਪੰਜਾਬ ਦੇ ਯੂਥ ਲਈ, ਪੰਜਾਬ ਦੀ ਕਿਸਾਨੀ ਲਈ, ਜਵਾਨੀ ਲਈ, ਪੰਜਾਬ ਦੇ ਸਾਡੇ ਬਜ਼ੁਰਗਾਂ ਲਈ, ਹੋਰ ਸਾਰਿਆਂ ਲਈ, ਪੰਜਾਬ ਦੇ ਲਈ ਆਪਾਂ ਕੀ ਇੱਕ ਆਉਣ ਵਾਲੇ ਸਮੇਂ 'ਚ ਵੱਡੇ ਫੈਸਲੇ ਲੈਣੇ ਨੇ, ਉਹ ਸਾਰੇ ਉਸ ਦਿਨ ਮੁੱਖ ਮੰਤਰੀ ਸਾਹਿਬ ਆਪਣੀ ਸਪੀਚ ਦੇ ਵਿੱਚ ਸਾਰਾ ਕੁਝ ਦੱਸਣਗੇ।
Jagbani ਟੀਵੀ ਲਈ ਗੁਰਭੇਜ ਰਾਜੂ ਦੀ ਰਿਪੋਰਟ।